ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਕਬੱਡੀ ਕੱਪ ਲੈ ਕੇ ਆਏ ਆ। ਸ਼ੋਅ ਮੈਚ ਹੋਇਆ। ਇਹ ਕਬੱਡੀ ਕੱਪ ਜ਼ਿਲ੍ਹਾ ਅੰਮ੍ਰਿਤਸਰ ਛਿੱਦਰ ਨਾਂ ਦੇ ਪਿੰਡ ਵਿੱਚ ਹੋਇਆ ਹੈ। ਇਹ ਸਿਰੇ ਸਿਰੇ ਦੀਆਂ ਇੱਥੇ ਟੀਮਾਂ, ਦੋ ਟੀਮਾਂ ਐਂਟਰ ਹੋਈਆਂ ਹਨ। ਇੱਕ ਪਾਸੇ ਬਾਬਾ ਦੀਪ ਸਿੰਘ ਦੀ ਟੀਮ ਹੈ, ਇੱਕ ਪਾਸੇ Frandipur ਦੀ ਟੀਮ ਹੈ। ਸਿਰਾ ਗੱਲਬਾਤ ਆ, ਜਿੱਥੇ ਇਹ ਏਕਮ ਦੀ ਟੀਮ ਆ, ਜਿੱਥੇ ਗੋਪੀ ਫਰੰਦੀਪੁਰੇ ਵਰਗਿਆਂ ਦੀ, ਜਿੱਥੇ ਏਕਮ ਜਾਂਦਾ ਉੱਥੇ ਮੇਲਾ ਬਣ ਜਾਂਦਾ, ਉੱਥੇ ਸਿਰਾ ਲੱਗ ਜਾਂਦਾ, ਉੱਥੇ ਸਿਰੇ ਸਿਰੇ ਦੀਆਂ ਗੱਲਾਂ ਹੁੰਦੀਆਂ ਨੇ, ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਏਕਮ ਦੀ ਅੱਜ ਕੱਲ੍ਹ ਚੜ੍ਹਾਈ ਪੂਰੀ ਹੈ, ਪੂਰੇ ਸਟਾਪਰਾਂ 'ਚ ਨਾਂ ਬੋਲਦਾ ਏਕਮ ਦਾ। ਸਿਰਾ ਗੱਲਬਾਤ ਬਣਾਈ ਪਈ ਆ ਤੇ ਸਾਡੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਲਓ ਲਾਈਕ ਅਤੇ ਸਬਸਕ੍ਰਾਈਬ ਵੀ ਕਰ ਲਿਓ। ਇੱਧਰ ਦੇਖੋ ਫਿਰ ਆ ਗਿਆ ਫੌਜੀ ਘੋਲਕਿਆਂ ਵਾਲਾ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਸਿਰਾ ਲੱਗ ਗਈ, ਪਰ ਹਲਕਾ ਜਿਹਾ ਟੱਚ ਲੈ ਕੇ ਮੁੰਡੇ ਨੇ ਸਿਰਾ ਗੱਲ ਬਣਾਤੀ। ਆ ਦੇਖੋ ਫਿਰ ਰੇਡ ਪੈਂਦੀ ਹੋਈ, ਵੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਉਹ ਹਲਕਾ ਜਿਹਾ ਟੱਚ ਲੱਗ ਗਿਆ ਜੱਗੇ ਨੂੰ। ਵੇਖੋ ਫਿਰ ਪੂਰਾ ਢੇਰੀਆਂ ਤੱਕ ਛੱਡ ਕੇ ਆਇਆ, ਸਿਰਾ ਗੱਲਬਾਤ ਬਣਾਤੀ। ਇੱਧਰ ਦੇਖੋ ਫਿਰ ਆਹ ਰੇਡ ਚੈੱਕ ਕਰੋ, ਸਿਰਾ ਗੱਲਬਾਤ ਆਹ ਰੇਡ ਦੀ ਵੀ। ਦੇਖੋ ਫਿਰ ਕਿਹਦੇ ਨਾਲ ਹੁੰਦਾ। ਇੱਕ ਪਾਸੇ ਏਕਮ, ਏਕਮ ਵੀ ਸਿਰੇ ਦਾ ਰੇਡਰ, ਪਰ ਡਬਲ ਟੱਚ ਦਾ ਇਸ਼ਾਰਾ ਲੱਗ ਗਿਆ। ਸਿਰਾ ਗੱਲਬਾਤ ਬਣਾਤੀ ਰੇਡਰ ਨੇ ਵੀ। ਆਹ ਦੇਖੋ ਫਿਰ ਆਹ ਵੀ ਚੋਟੀ ਦਾ ਮੱਲ ਆ। ਆਹ ਦੇਖੋ ਫਿਰ ਜਸ਼ਨ ਦੀ ਰੇਡ ਪੈਂਦੀ ਹੋਈ। ਇਹ ਗੋਪੀ ਦਾ ਚੇਲਾ ਹੈ। ਗੋਪੀ ਨਵੇਂ ਨਵੇਂ ਚੇਲੇ ਤਿਆਰ ਕਰ ਰਿਹਾ। ਜਿਹੜੇ ਗੋਪੀ ਚੇਲੇ ਤਿਆਰ ਕਰਦਾ, ਸਿਰਾ ਗੱਲਬਾਤ ਬਣਾ ਜਾਂਦੇ ਆ। ਪਰ ਮੁੰਡੇ ਦੀ ਮਿਹਨਤ ਬੋਲਦੀ ਆ, ਹਲਕਾ ਜਿਹਾ ਟੱਚ ਲੈ ਕੇ ਸਿਰਾ ਕਰਤਾ ਮੁੰਡੇ ਨੇ। ਇੱਧਰ ਫਿਰ ਬਾਬਾ ਦੀਪ ਸਿੰਘ ਕਲੱਬ ਦਾ ਮੁੰਡਾ ਰੇਡ ਪਾਉਂਦਾ ਹੋਇਆ। ਦੇਖੋ ਫਿਰ ਕਿਹਦੇ ਨਾਲ ਹੁੰਦਾ। ਏਕਮ ਨਾਲ ਹੋ ਗਿਆ ਮੁਕਾਬਲਾ। ਉਹ ਮਾਰਿਆ ਏਕਮ ਨੇ ਬਾਹਰ ਠੋਕ ਕੇ, ਪਰ ਡਬਲ ਟੱਚ ਦਾ ਇਸ਼ਾਰਾ ਲੱਗ ਗਿਆ, ਸਿਰਾ ਕਰਤਾ। ਪਰ ਆਹ ਵੇਖੋ ਫਿਰ ਘੱਲੀ ਭਲਵਾਨ ਦੀ ਪੈਂਦੀ ਹੋਈ ਰੇਡ। ਇਹ ਮੁੰਡੇ ਦਾ Frandipur ਦੇ ਲਾਗੇ ਪਿੰਡ ਆ, ਇਹ ਸਿਰਾ ਕਰਾਉਂਦਾ ਇਹ ਮੁੰਡਾ। ਉਹ ਪਰ ਡਬਲ ਟੱਚ ਦਾ ਇਸ਼ਾਰਾ। ਦੇਖੋ ਫਿਰ ਪੁਆਇੰਟ ਰੇਡਰ ਦਾ, ਸਿਰਾ ਗੱਲਬਾਤ ਬਣਾਤੀ। ਆਹ ਫਿਰ ਬਾਬਾ ਦੀਪ ਸਿੰਘ ਦੇ ਕਲੱਬ ਦਾ ਰੇਡਰ ਪਾਉਂਦਾ ਹੋਇਆ ਕਬੱਡੀ। ਦੇਖੋ ਫਿਰ ਇੱਕ ਕੰਨੀ ਤੇ ਏਕਮ ਤੇ, ਪਰ ਹਲਕਾ ਜਿਹਾ ਟੱਚ ਹੋਇਆ, ਪਰ ਲੱਗਦਾ ਡਬਲ ਟੱਚ ਦਾ ਇਸ਼ਾਰਾ ਲੱਗ ਗਿਆ। ਫਿਰ ਦੋ ਦੋ ਵਾਰੀ ਡਬਲ ਟੱਚ ਦਾ ਇਸ਼ਾਰਾ। ਆ ਗਿਆ ਫਿਰ ਸਿੰਘ ਸਰਦਾਰ ਮੈਦਾਨ ਵਿੱਚ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਇਹ ਵੀ ਚੋਟੀ ਦੇ ਮੱਲ ਨੇ, ਚਾਰ ਚੋਟੀ ਦੇ ਮੱਲ ਨੇ ਅੱਗੇ। ਦੇਖੋ ਫਿਰ ਸਿਰਾ ਗੱਲਬਾਤ ਆ। ਉਹ ਪਰ ਡਬਲ ਟੱਚ ਦਾ ਇਸ਼ਾਰਾ, ਫਿਰ ਡਬਲ ਟੱਚ ਲੱਗ ਗਿਆ। ਦੋਵੇਂ ਪਾਸੇ ਡਬਲ ਟੱਚ ਹੋ ਰਹੇ ਆ। ਦੇਖੋ ਫਿਰ ਪਤਾ ਨਹੀਂ ਕੀ ਮਤਲਬ ਬਣਦਾ ਇਹਨਾਂ ਦਾ, ਪਤਾ ਨਹੀਂ ਕੀ ਕਰਨ ਨੂੰ ਫਿਰਦੇ ਡਬਲ ਟੱਚ ਲੈ ਲੈ। ਦੇਖੋ ਫਿਰ ਹੋ ਗਿਆ ਸਿੰਘ ਸਰਦਾਰ ਦਾ ਮੁਕਾਬਲਾ। ਦੇਖੋ ਫਿਰ ਸਿਰਾ ਗੱਲਬਾਤ ਬਣਾਤੀ। ਦੇਖੋ ਫਿਰ ਉਹ ਭੱਜ ਗਿਆ ਰੇਡਰ, ਸਿਰਾ ਕਰਤਾ ਰੇਡਰ ਨੇ। ਅਗਲੀ ਕਬੱਡੀ ਕਰਨੈਲ ਦੀ ਪੈਂਦੀ ਹੋਈ। ਇਹ ਸਿੰਘ ਸਰਦਾਰ ਮੁੰਡਾ, ਅਗਲੇ ਨੇ ਸਿੱਖੀ ਵੀ ਸਾਂਭੀ ਪਈ ਹੈ। Frandipur ਪਿੰਡ ਹੈ ਇਸ ਮੁੰਡੇ ਦਾ। ਸਿਰਾ ਗੱਲਬਾਤ ਆ। ਦੇਖੋ ਫਿਰ ਕਿਹਦੇ ਨਾਲ ਹੋਇਆ ਮੁਕਾਬਲਾ। ਪਰ ਆਹ ਸ਼ਿਕੰਜੇ ਚੋਂ ਛੁੱਟਣਾ ਕਿਹੜਾ ਮੁਸ਼ਕਲ ਨਹੀਂ, ਨਾਮੁਮਕਿਨ ਹੀ ਆ। ਦੇਖੋ ਫਿਰ ਕੀ ਬਣਦਾ ਹੈ, ਅੱਗੇ ਪਤਾ ਲੱਗ ਹੀ ਜਾਵੇਗਾ। ਸਿਰਾ ਗੱਲਬਾਤ ਕਰਤੀ ਮੁੰਡੇ ਨੇ। ਦੇਖੋ ਫਿਰ ਬੱਲੇ ਬੱਲੇ ਕਰਵਾਤੀ ਜੱਫਾ ਲਾ ਕੇ।
ਰੇਡਾਂ ਦਾ ਘੱਟ ਮੁੱਲ ਪੈਂਦਾ, ਜੱਫਿਆਂ ਦਾ ਮੁੱਲ ਪੈਂਦਾ। ਇੱਕ ਕੰਨੀ ਤੇ Frandipur ਤੇ ਇੱਕ ਕੰਨੀ ਤੇ ਏਕਮ। ਦੇਖੋ ਫਿਰ Frandipur ਨਾਲ ਹੋ ਗਿਆ ਮੁਕਾਬਲਾ। ਇਹਨੂੰ ਹਿਮਾਲਿਆ ਪਰਬਤ ਕਹਿੰਦੇ ਆ ਇਹਨੂੰ, ਕਬੱਡੀ ਵਿੱਚ ਵੱਡਾ ਨਾਮ ਮਿਲਿਆ। ਸਿਰਾ ਗੱਲਬਾਤ ਬਣਾਈ ਵੀ ਆ Frandipur ਨੇ ਵੀ, ਪਰ ਸਿੰਘ ਸਰਦਾਰ ਨੇ ਰੇਡ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਦੇਖੋ ਫਿਰ ਆ ਗਿਆ ਰੇਡਰ, ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ ਰੇਡਰ। ਦੇਖੋ ਫਿਰ ਆਹ ਰੇਡ ਤੇ 2000 ਲੱਗਿਆ, ਜੱਫੇ ਤੇ 2000, ਜਿਹਨੇ ਜੱਫਾ ਲਾਤਾ ਉਹਨੂੰ 2000 ਮਿਲੂਗਾ। ਏਕਮ ਤੇ 2000 ਲੱਗਿਆ ਵਾ। ਦੇਖੋ ਫਿਰ ਇੱਕ ਕੰਨੀ ਤੇ ਏਕਮ ਤੇ ਦੂਜੀ ਕੰਨੀ ਤੇ ਗੋਪੀ, ਸਿਰਾ ਕਰਤਾ, ਪਰ ਰੇਡਰ ਦਾ ਨੰਬਰ ਹੈ। ਰੇਡਰ ਵੀ ਸਿਰਾ ਗੱਲਬਾਤ ਆ, ਰੇਡਰ 'ਚ ਵੀ ਝੋਟਾ ਰੇਡਰ ਆ। ਦੇਖੋ ਫਿਰ ਅਗਲੀ ਕਬੱਡੀ ਪੈਂਦੀ। ਆਹ ਰੇਡ ਚੈੱਕ ਕਰੋ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਉਹ ਹੋ ਗਿਆ ਮੁਕਾਬਲਾ। ਦੇਖੋ ਫਿਰ ਖੜਦਾ ਕਿ ਭੱਜਦਾ, ਸਿਰਾ ਕਰਤਾ ਮੁੰਡੇ ਨੇ। ਇੱਥੇ ਹਲਕਾ ਜਿਹਾ ਭੱਜ ਗਿਆ, ਪਰ ਕਬੱਡੀ ਲਈ ਦਾਅ ਪੇਚ ਵੀ ਬਹੁਤ ਜ਼ਰੂਰੀ ਹੈ। ਇੱਧਰ ਇੱਕ ਕੰਨੀ ਤੇ ਗੋਪੀ ਤੇ ਇੱਕ ਕੰਨੀ ਤੇ ਏਕਮ, ਪਰ ਹਲਕਾ ਜਿਹਾ ਟੱਚ ਲੈ ਗਿਆ ਗੋਪੀ ਨੂੰ, ਸਿਰਾ ਕਰਤਾ ਮੁੰਡੇ ਨੇ। ਦੇਖੋ ਫਿਰ ਕਿਹਦੇ ਨਾਲ ਹੁੰਦਾ ਸਿੰਘ ਸਰਦਾਰ, ਇੱਕ ਕੰਨੀ ਤੇ, ਇੱਕ ਕੰਨੀ ਤੇ ਬਾਬਾ ਦੀਪ ਸਿੰਘ ਕਲੱਬ ਦਾ ਬੰਦਾ। ਦੇਖੋ ਫਿਰ ਉਹ ਟੱਚ ਲੈ ਲਿਆ, ਵੇਖੋ ਫਿਰ ਜੱਫਾ ਲਾ ਪਾਉਂਦਾ ਕਿ ਨਹੀਂ। ਇਹ ਗੋਪੀ ਦਾ ਚੇਲਾ, ਇਹ ਗੋਪੀ ਦਾ ਨਵਾਂ ਚੇਲਾ, ਇਹ ਗੋਪੀ ਦੇ ਨਵੇਂ ਚੇਲੇ ਵੀ ਬੜੇ ਅੱਗ ਕੱਢਦੇ ਆ, ਪਰ ਇਸ ਵਾਰੀ ਡੱਕਿਆ ਗਿਆ। ਇਹ ਨਵਾਂ ਨਵਾਂ ਉੱਠਿਆ ਹਜੇ, ਹੋਰ ਥੋੜ੍ਹਾ ਇਹਨੂੰ ਟਾਈਮ ਲੱਗੂਗਾ ਇਹਦਾ ਨਾਂ ਚੱਲਣ ਲਈ। ਇੱਧਰ ਵੇਖੋ, ਜਿੱਥੇ ਜਾਂਦਾ ਏਕਮ ਉੱਥੇ ਮੇਲਾ ਬਣਾ ਦਿੰਦਾ, ਉੱਥੇ ਸਿਰਾ ਲੱਗ ਜਾਂਦੀ ਹੈ। ਏਕਮ ਨੂੰ ਬਹੁਤ ਲੋਕ ਪਿਆਰ ਕਰਦੇ ਆ ਏਕਮ ਨੂੰ। ਆਹ ਦੇਖੋ ਫਿਰ ਅੱਜ ਬਿੰਦੇ ਬਿੰਦੇ ਡਬਲ ਟੱਚ ਹੋ ਰਹੇ ਆ, ਪਤਾ ਨਹੀਂ Frandipur ਦੀ ਟੀਮ ਨੂੰ ਕੀ ਹੋਇਆ, ਬਾਰ-ਬਾਰ ਡਬਲ ਟੱਚ ਲੈ ਰਹੇ ਆ। ਦੇਖੋ ਫਿਰ ਇੱਧਰ ਹੋ ਗਿਆ ਗੋਪੀ ਨਾਲ ਮੁਕਾਬਲਾ, ਪਰ ਆਹ ਦਾਅ 'ਚੋਂ ਗੋਪੀ ਤੋਂ ਛੁੱਟਣਾ ਮੁਸ਼ਕਲ ਨਹੀਂ, ਨਾਮੁਮਕਿਨ ਆ। ਦੇਖੋ ਫਿਰ ਕੀ ਬਣਦਾ ਹੈ, ਪਰ ਜੱਫਾ ਲੱਗਦਾ ਕਿ ਨਹੀਂ ਲੱਗਦਾ। ਪਰ ਉਹ ਰੇਡਰ ਫੁਰਤੀ ਵਾਲਾ ਸੀਗਾ, ਰੇਡਰ ਨੰਬਰ ਲੈ ਗਿਆ, ਸਿਰਾ ਕਰਤਾ ਰੇਡਰ ਨੇ। ਇੱਧਰ ਦੇਖੋ ਫਿਰ ਸਿੰਘ ਸਰਦਾਰ ਦੀ ਪੈਂਦੀ ਹੋਈ ਕਬੱਡੀ, ਮੂਹਰੇ ਚਾਰ ਜਾਫੀ ਨੇ, ਚਾਰੇ ਟੌਪ ਦੇ ਜਾਫੀ ਨੇ। ਦੇਖੋ ਫਿਰ ਸਿਰਾ ਕਰਾਉਣਗੇ। ਦੇਖੋ ਫਿਰ ਉਹ ਲੱਗ ਗਿਆ ਸਿੰਘ ਸਰਦਾਰ ਦਾ ਸਿੰਘ ਸਰਦਾਰ ਨਾਲ ਮੁਕਾਬਲਾ। ਦੇਖੋ ਫਿਰ ਸਿੰਘ ਸਰਦਾਰ ਭੱਜ ਗਿਆ। ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਦੀ ਆ। ਇੱਧਰ ਆ ਗਿਆ ਬੱਬਾ, ਇਹ Frandipur ਦੀ ਟੀਮ ਦਾ, ਇਹ ਸਿਰਾ ਗੱਲਬਾਤ ਆ ਬੱਬੇ ਦੀ ਵੀ। ਪਰ ਅੱਜ ਦੇ ਟਾਈਮ ਦਾ ਟੌਪ ਦਾ ਜਾਫੀ ਬਣ ਗਿਆ, ਸਿਰਾ ਗੱਲਬਾਤ ਕਰੀ ਵੀ ਆ ਬੱਬੇ ਦੀ ਵੀ। ਆਹ ਦੇਖੋ ਫਿਰ ਇਹ ਜੱਫੇ ਤੇ 5000 ਰੁਪਈਆ ਲੱਗਿਆ ਵਾ, 5000 ਰੁਪਈਆ। ਦੇਖੋ ਫਿਰ ਬੱਬਾ ਲੈ ਪਾਉਂਦਾ ਕਿ ਨਹੀਂ ਲੈ ਪਾਉਂਦਾ। ਉਧਰ ਦੇਖੋ ਧੂਹ ਕੇ ਲੈ ਆਉਣ ਨੂੰ ਫਿਰਦਾ। ਦੇਖੋ ਫਿਰ ਸਿਰਾ ਗੱਲਬਾਤ ਆ। ਦੇਖੋ ਫਿਰ ਟਾਈਮ ਪੂਰਾ ਹੋ ਗਿਆ, ਪਰ ਬੱਬੇ ਦਾ ਜੱਫਾ ਸਫਲ ਰਿਹਾ, 5000 ਦਾ ਜੇਤੂ ਬਣ ਗਿਆ ਬੱਬਾ ਵੀ। ਦੇਖੋ ਫਿਰ ਸਿੰਘ ਸਰਦਾਰ ਦੀ ਪੈਂਦੀ ਹੋਈ ਕਬੱਡੀ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਕੋ ਸਿੰਘ ਸਰਦਾਰ ਵੀ ਅੱਜ ਟੌਪ ਟੌਪ ਦੀਆਂ ਰੇਡਾਂ ਪਾ ਰਿਹਾ, ਇਹ ਵੀ ਘੱਟ ਹੀ ਹੱਥ ਧਰਾਉਂਦਾ। ਇਸ ਸਿਰਾ ਗੱਲਬਾਤ ਆ ਸਿੰਘ ਸਰਦਾਰ ਦੀ ਵੀ। ਦੇਖੋ ਫਿਰ ਅੱਗੇ ਸਿੰਘ ਸਰਦਾਰ ਦਾ ਸਿੰਘ ਸਰਦਾਰ ਨਾਲ ਟਾਕਰਾ ਹੋਇਆ ਸੀ, ਐਤਕੀ ਵੇਖੋ ਕਿਹਦੇ ਨਾਲ ਹੁੰਦਾ। ਉਹ ਮਾਰਿਆ ਚਲਾ ਕੇ, ਇਹ ਅੱਜ ਦੇ ਟਾਈਮ ਦਾ ਸੁਪਰ ਸਟਾਰ ਆ, ਸੁਪਰ ਸਟਾਰ। ਦੇਖੋ ਫਿਰ ਉਹ ਲੈ ਗਿਆ ਢੇਰੀਆਂ ਦੇ ਧੂਕੇ ਜਾਫੀ ਨੂੰ। ਇੱਧਰ ਲੱਗ ਗਿਆ ਫਿਰ ਏਕਮ ਨਾਲ, ਏਕਮ ਨਾਲ ਹੱਥੋਂ ਪਾਈ। ਦੇਖੋ ਫਿਰ ਏਕਮ ਵੀ ਜਿੱਥੇ ਜਾਂਦਾ ਮੇਲਾ ਬਣਾ ਦਿੰਦਾ। ਏਕਮ ਨਾਂ ਦੇ ਤਾੜੀ ਮਾਰ ਦੋ, ਤਾੜੀ ਵੱਜਦੀ ਆ ਤਾੜੀ। ਦੇਖੋ ਫਿਰ ਸਿਰਾ ਕਰਤਾ ਏਕਮ ਨੇ, ਪਰ ਰੇਡਰ ਪੂਰਾ ਤਗੜਾ ਸੀਗਾ, ਰੇਡਰ ਜਾਫਾ ਲੈ ਗਿਆ। ਇੱਧਰ ਹੁੰਦਾ ਮੁਕਾਬਲਾ ਦੇਖੋ ਫਿਰ, ਪਰ ਆਹ ਦਾਅ ਚੋਂ ਨਿਕਲਣਾ ਮੁਸ਼ਕਲ ਨਹੀਂ, ਨਾਮੁਮਕਿਨ ਆ। ਵੇਖੋ ਫਿਰ ਲੈ ਗਿਆ ਧੂਹ ਕੇ ਰੇਡਰ ਨੂੰ ਇਹਨੂੰ। ਦੇਖੋ ਫਿਰ ਇੱਧਰ ਦੇਖੋ ਫਿਰ ਪੰਘਾਲੇ ਵਾਲੇ ਦੀ ਪੈਂਦੀ ਹੋਈ ਰੇਡ। ਇੱਕ ਜੱਫਾ 2000 ਦਾ, Frandipur ਦੀ ਟੀਮ ਦਾ 2000 ਦਾ। ਦੇਖੋ ਫਿਰ ਕਿਹੜਾ ਮੁਕਾਬਲਾ ਕਰਦਾ, ਜਿਹੜਾ ਕੌਣ 2000 ਦਾ ਜੇਤੂ ਬਣਦਾ ਹੈ। ਦੇਖੋ ਫਿਰ ਉਹ ਪੈ ਗਿਆ ਟੁੱਟ ਕੇ। ਦੇਖੋ ਫਿਰ ਪੰਘਾਲੇ ਵਾਲਾ, ਉਹ ਮਾਰਿਆ ਪੰਘਾਲੇ ਵਾਲੇ ਨੇ ਚਲਾ ਕੇ। ਇਹ ਚੋਟੀ ਦਾ ਜਾਫੀ ਹੈ, ਇਹਦਾ ਸਰੀਰ ਹੀ ਦੱਸੀ ਜਾਂਦਾ ਵੀ ਸਿਰਾ ਗੱਲਬਾਤ ਆ ਮੁੰਡੇ ਦੀ। ਇੱਕ ਫਿਰ ਏਕਮ ਫਤਾਹਪੁਰੇ ਵਾਲੇ ਦਾ ਮੁਕਾਬਲਾ ਹੋ ਗਿਆ। ਇਹਦਾ 2000 ਦਾ ਜੱਫਾ, ਇਹਦਾ 2000 ਦਾ ਜੱਫਾ। ਸਿਰਾ ਗੱਲਬਾਤ। ਉਹ ਲੈ ਗਿਆ ਰੇਡਰ, ਪਰ ਲੈ ਗਿਆ ਰੇਡਰ, ਪਰ ਇਸ਼ਾਰਾ ਕਿੱਧਰ ਹੁੰਦਾ ਇਹ ਰੈਫਰੀ ਦੱਸੂਗਾ ਹੁਣ। ਰੈਫਰੀ ਕਹਿੰਦਾ ਜਾਫੀਆਂ ਦਾ, ਇਹ ਏਕਮ ਦਾ, ਫਤਾਹਪੁਰੇ ਵਾਲੇ ਦਾ ਨੰਬਰ। ਸਿਰਾ ਗੱਲਬਾਤ ਆ ਏਕਮ ਦੀ ਵੀ। ਦੇਖੋ ਫਿਰ।